ਇਹ ਭਾਜੀ ਹੁਣੀ ਨੇ ਟਰੰਗੇ ਤੋਂ ਦੋ ਮਾਡਲ ਗੱਡੀਆਂ ਦੇ ਆ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਜਦੋਂ ਖੰਭ ਜੇ ਵੇਖ ਲੈਂਦੇ ਹੋ ਨਾ ਗੱਡੀਆਂ ਦਾ ਪਤਾ ਲੱਗ ਜਾਂਦਾ। ਉਧਰ ਵੇਖੋ। ਹਾਂਜੀ, ਇੱਕ ਰੋਸ ਰੋਇਲ ਤੇ ਇੱਕ ਅੱਛਾ, ਕਲੀਨਨ, ਤੇ ਇਹ ਬੈਂਟਲੇ।
ਰੋਲਸ ਰੋਇਸ ਕਲੀਨਨ। ਹਾਂਜੀ, ਇਹ ਬੈਂਟਲੀ, ਹਾਂਜੀ, ਬੈਂਟਲੀ ਬਲੈਂਸੀਆਗਾ।
ਬੈਂਟਲੀ। ਇਹ ਜਿਹੜੇ ਦੁਨੀਆ ਤੇ ਮਾਡਲ ਨੇ ਸਿਰਫ ਇੱਕ 10 ਕੁ ਨੇ ਤੇ ਇੱਕ ਭਾਜੀ ਦੇ ਕੋਲ ਆ, ਵੀਰ ਜੀ ਦੇ ਕੋਲ। ਤੇ ਆਪਾਂ ਗੱਲਬਾਤ ਕਰਦੇ ਆਂ ਵੀ ਕਦੋਂ ਤੋਂ ਲਈ ਆ ਤੇ ਕਦੋਂ ਤੋਂ। ਵੀਰ ਜੀ, ਤੁਸੀਂ ਇਹ ਗੱਡੀ ਕਦੋਂ ਦੀ ਕੀਤੀ ਆ ਬਾਏ?
ਇਹ ਸਾਡੇ ਪੂਨੀ ਸਾਹਿਬ ਹੁਣਾਂ ਦੀ ਗੱਡੀ ਆ ਜੀ।
ਅੱਛਾ ਜੀ, ਆਓ ਪੂਨੀ ਸਾਹਿਬ ਜੀ। ਪੂਨੀ ਸਾਹਿਬ ਲੁਕਣ ਡਏ ਨੇ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਇਹਨਾਂ ਦੀ ਗੱਡੀ ਆ।
ਵਾਹਿਗੁਰੂ ਵਾਹਿਗੁਰੂ। ਅੱਛਾ ਅੱਛਾ ਜੀ, ਤੇ ਇਹ ਦੁਨੀਆ ਦੇ 10 ਮਾਡਲ ਨੇ।
ਹਾਂ, ਇਹ ਹਾਂਜੀ 1 ਆਫ 10, ਨੰਬਰ ਪਲੇਟ ਵੀ ਤਾਂ ਹੀ ਇਹ ਲਈ ਆ।
ਅੱਛਾ ਜੀ।
ਤੇ ਜਿਹੜੀ ਆਹ ਮਾਡਲ ਆ, ਇਹ 10 ਮਾਡਲ ਆ ਦੁਨੀਆ ਦੇ ਵਿੱਚ ਇਹਨੇ ਬਣਾਏ, ਸਪੈਸ਼ਲ ਬਣਾਏ ਸੀਗੇ।
ਅੱਛਾ ਜੀ। ਤੇ ਅੰਦਰੋਂ ਆਪਾਂ ਵੇਖਦੇ ਹਾਂ, ਆਜੋ ਤੁਹਾਨੂੰ ਅੰਦਰੋਂ ਵਿਖਾਲਦੇ ਹਾਂ।
ਹਾਂਜੀ
ਇਹ ਗੱਡੀ ਦੇ ਕਿਆ ਹੀ ਬਾਤਾਂ ਨੇ ਹਨਾ, ਇਹ ਰੂਹ ਖੁਸ਼ ਹੋ ਜਾਂਦੀ ਦੋਵੇਂ ਗੱਡੀਆਂ ਵੇਖ ਕੇ।
ਹਾਂਜੀ
ਤੇ ਲੌਕ ਭਾਜੀ, ਲੌਕ ਲੱਗਾ, ਖੋਲੋ ਮਾੜਾ ਜਿਹਾ। ਹਾਂ, ਅੰਦਰੋਂ ਸਾਹਿਬ ਸਿੰਘ ਜੀ ਗੱਡੀ ਵਿਖਾਓ। ਹਾਂਜੀ, ਆਪਾਂ ਤਾਂ ਵੈਸੇ ਚਲਾਉਣੀ ਆ, ਮੇਰੇ ਕੋਲ ਟਾਈਮ ਥੋੜਾ, ਮੈਂ ਚਲੇ ਜਾਣਾ। ਇਹ ਦੁਨੀਆ ਤੇ ਸਿਰਫ 10 ਮਾਡਲ ਨੇ, ਦੁਬਈ ਦੇ ਸ਼ੇਖਾਂ ਦੇ ਕੋਲ ਗੱਡੀਆਂ ਨੇ ਇਹ ਵਾਲੀਆਂ। ਇਹ ਬਹੁਤ ਸੋਹਣਾ ਮਾਡਲ ਆ, ਅੰਦਰੋਂ ਵੇਖੋ ਕਿਆ ਹੀ ਬਾਤ ਹੈ। ਪਿਛਲੇ ਸਾਲ ਜਦੋਂ ਮੈਂ ਗੱਡੀ ਵੇਖਦਾ ਸੀ ਵੀਰ ਜੀ ਦੀ, ਭਾਜੀ ਕਹਿੰਦੇ ਮੀਂਹ ਪੈਣ ਡਿਆ, ਮੈਂ ਗੱਡੀ ਨਹੀਂ ਬਾਹਰ ਕੱਢਣੀ ਹਨਾ। ਤੇ ਅੱਜ ਧੁੱਪ ਚੜੀ ਆ ਤੇ ਅੱਜ ਗੱਡੀ ਬਾਹਰ ਕੱਢੀ ਆ। ਦੂਜੀ ਗੱਡੀ ਵੀ ਤੁਹਾਨੂੰ ਅੰਦਰੋਂ ਵਿਖਾਲਦੇ ਆ, ਆਜੋ।
ਹਾਂ,
ਸਤਿ ਸ਼੍ਰੀ ਅਕਾਲ ਜੀ। ਆਓ, ਆ ਜਾ ਸਾਹਿਬ ਸਿੰਘ ਜੀ ਉਧਰ ਹੌਲੀ ਹੌਲੀ। ਇਹ ਇਧਰੋਂ ਵੇਖੋ ਜੀ, ਇਹ ਆ RRC 11।
ਇਹ ਹੈਗਾ ਜੀ ਰੋਲਸ ਰੋਇਸ ਕਲੀਨਨ।
ਅੱਛਾ ਜੀ।
RR।
ਅੱਛਾ, ਰੋਸ ਰੋਇਲ ਕਲੀਨਿੰਗ, ਠੀਕ ਹੈ ਜੀ।
ਕਲੀਨਨ, ਹਾਂਜੀ। ਪਹਿਲਾਂ ਇਹਨਾਂ ਦੇ ਹੁੰਦੇ ਸੀਗੇ ਮਾਡਲ ਜਿੱਦਾਂ ਕਾਰਾਂ ਵਾਲੇ, ਛੋਟੀਆਂ।
ਅੱਛਾ ਜੀ। ਲਓ ਜੀ, ਇਹ ਤੇ ਬੈਂਚ ਵੀ ਬੜੀ ਕੰਫਰਟੇਬਲ ਆ।
ਤੇ ਨਾਰਮਲੀ ਜਿਹੜੀ ਇਹ ਗੱਡੀ ਹੁੰਦੀ ਆ, ਪਿੱਛੇ ਇਹਦੇ ਹੁੰਦੀਆਂ ਲੰਮੀ ਸੀਟ ਹੁੰਦੀ ਆ, ਤੇ ਉਹਦੇ ਨਾਲ ਜਿੱਦਾਂ ਇੰਨੀ ਲੁੱਕ ਨਹੀਂ ਲੱਗਦੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਫਿਰ ਮੈਂ ਉਹਨਾਂ ਨੂੰ ਕਹਿ ਕੇ ਇਹ ਚਾਰ ਸੀਟਾਂ ਬਣਵਾਈਆਂ ਸੀਗੀਆਂ।
ਅੱਛਾ, ਆਪ ਤਿਆਰ ਕਰਵਾਈ ਹੈ। ਇਹ ਕਿੰਨੇ ਕੁ ਦੀ ਪੈ ਗਈ ਹੈ ਜੀ?
ਆਪ ਤਿਆਰ ਕਰ। ਇਹ 7 ਲੱਖ 80 ਦੀ।
7,80,000 ਡਾਲਰ ਦੀ, NewZealand ਦਾ ਡਾਲਰ।
ਹਾਂਜੀ, NewZealand ਦਾ, ਹਾਂਜੀ
ਤੁਸੀਂ ਕਰ ਸਕਦੇ ਹੋ ਮਲਟੀਪਲਾਈ ਵੀ ਕਿੰਨੇ ਬਣਦੇ ਆ।
ਹਾਂਜੀ।
ਤੇ ਗੱਡੀ ਸਾਹਿਬ ਅੰਦਰੋਂ ਵਿਖਾਓ ਮਾੜੀ ਜੀ ਸਾਹਿਬ ਵੀਰੇ।
ਤੇ ਇਹਦੇ ਵਿੱਚ ਇੱਥੇ ਬਾਰ ਲੱਗੀ ਆ।
ਅੱਛਾ ਜੀ।
ਹਾਂਜੀ, ਆਪਣਾ ਸਮਾਨ ਨੂੰ।
ਰੱਖਣ ਨੂੰ।
ਤੇ ਇੱਕ ਆਹ ਪਿਛਲੇ ਪਾਸੇ ਇਹਦੇ ਬਾਰ ਇਹਦੇ ਵਿੱਚ। ਹਾਂਜੀ,
ਅੱਛਾ ਜੀ। ਇਹ ਆ ਲਓ ਜੀ, ਵੇਖੋ ਜੀ, ਭਾਈ ਨੇ ਰੂਹ ਨਾਲ ਗੱਡੀ ਤਿਆਰ ਕਰਾਈ ਆ ਜੀ, ਮਨ ਖੁਸ਼ ਹੋ ਗਿਆ।
ਆਹ ਇਹਦੇ ਵਿੱਚ। ਹੂੰ ਹੂੰ
ਆ ਤਾਰੇ ਹੀ ਜਿਹੜੇ ਆ ਸਾਰਿਆਂ ਨੂੰ ਆਹੋ ਜਿਹੜੇ ਸਟੋਨ ਉੱਤੇ ਆ ਲੱਗੇ ਆ ਨਾ, ਇਹ ਹੈਰਾਨ ਕਰੀ ਜਾਂਦੇ ਆ ਗੱਡੀ 'ਚ ਨਾ।
ਹੂੰ
ਤੇ ਪੁੱਠੀਆਂ ਬਾਰੀਆਂ ਖੁੱਲਦੀਆਂ, ਮੈਂ ਮਗਰ ਬੈਠਾ, ਅੱਗੇ ਨਹੀਂ ਬੈਠਾ ਟਾਈਮ, ਕਿਉਂਕਿ ਇਹ ਗੱਡੀਆਂ ਦਾ ਜਾਮ ਲੱਗਾ, ਰੇਂਜ ਰੋਵਰਾਂ, ਮਰਸੀਡੀ ਸਾਰੀ ਵੀਰ ਦੇ ਵਿਆਹ ਦੇ ਵਿੱਚ ਹਨਾ ਰੰਗੇ। ਤੇ ਭਾਜੀ ਹੁਣੀ ਗਵਾਂਢੀ ਆ ਭਾਜੀ ਹੁਣਾਂ ਦੇ, ਤੇ ਇਸ ਕਰਕੇ ਅੱਜ ਗੱਡੀਆਂ ਇੱਥੇ ਪਹੁੰਚੀਆਂ ਲੈ ਕੇ ਭਾਜੀ ਦਾ ਪਰਿਵਾਰ 'ਚ ਵਿਆਹ ਮੈਰਿਜ ਆ। ਤੇ ਜਰੂਰ ਜੇ ਤੁਸੀਂ ਵੀ NewZealand ਵਾਲੇ ਬੁਕਿੰਗ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਆ, ਭਾਜੀ ਆ ਜਾਂਦੇ ਨੇ। ਜੇ ਤੁਸੀਂ ਰਿਕੁਐਸਟ ਕਰੋਗੇ ਨਾ ਤੇ ਗੱਡੀਆਂ ਲੈ ਕੇ ਆ ਸਕਦੇ ਆ ਕਿ ਤੁਸੀਂ ਜੇ ਵਿਆਹ ਚਾਹੁੰਦੇ ਹੋ ਕਿ ਵਧੀਆ ਲੈਵਲ ਦਾ, ਵੱਡੇ ਲੈਵਲ ਤੇ ਚਾਹੁੰਦੇ ਕਿ ਅਸੀਂ ਗੱਡੀਆਂ, ਜਿਹੜੇ ਸ਼ੌਕੀਨ ਨੇ ਵੀਰ, ਉਹ ਕਰ ਸਕਦੇ ਹੋ। ਬਹੁਤ ਸੋਹਣੀ ਬੜੀ ਪਿਆਰੀ ਗੱਡੀ ਆ। ਸਾਹਿਬ ਵੀਰੇ ਚਾਰ ਸਵੇਰੇ ਸਾਰੀ ਵਿਖਾ ਦੇ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਆ ਜੀ।
ਗੱਡੀਆਂ ਦਾ ਮੈਂ ਬਹੁਤ ਸ਼ੌਕੀਨ ਆ, ਪਰ ਇੱਕ ਅਲੱਗ ਚੀਜ਼ ਆ। ਨੰਬਰ ਵੀ ਵੇਖ ਸਕਦੇ ਹੋ ਤੁਸੀਂ, RRC 11।
ਜੈ ਹਾਂਜੀ। ਤੇ ਜੈ ਜਦੋਂ ਪਹਿਲਾਂ ਜੇ ਭਾਵੇਂ ਕੋਈ ਬੰਦਾ ਲੈ ਕੇ ਵੀ ਚੱਲ ਜਾਵੇ ਪੈਸੇ ਤੇ ਲੈ ਵੀ ਮੈਂ ਗੱਡੀ ਖਰੀਦਣੀ ਆ, ਉਹ ਇਦਾਂ ਨਹੀਂ ਗੱਡੀ ਦਿੰਦੇ ਹੈਗੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਕਿੱਦਾਂ ਮਤਲਬ ਆਮ ਬੰਦੇ ਨੂੰ ਕੀ ਨਹੀਂ ਦਿੰਦੇ? ਹਾਂਜੀ। ਅੱਛਾ ਜੀ। ਅੱਛਾ, ਕਿੱਦਾਂ ਦਿੰਦੇ ਆ ਇਹ?
ਪਹਿਲਾਂ ਉਹ ਚੈੱਕ ਕਰਦੇ ਆ ਤੁਹਾਡਾ ਰੈਫਰੈਂਸ ਤੇ ਕਿੱਦਾਂ ਹੈਗੀ ਆ।
ਓਕੇ।
ਤੇ ਮੈਨੂੰ ਅਪਰੂਵ ਕਰਨੇ ਨੂੰ ਉਹਨੇ 4 ਸਾਲ ਲਾਏ ਸੀਗੇ।
ਅੱਛਾ, ਗੱਡੀ 4 ਸਾਲ ਬਾਅਦ ਮਿਲੀ ਆ। ਓਏ ਹੋਏ।
4 ਸਾਲ ਬਾਅਦ। ਤੇ ਜਦੋਂ ਫਿਰ ਮੈਂ ਆਰਡਰ ਕੀਤੀ, ਉਹਨੇ ਆਰਡਰ ਤੇ ਬਣਾਈ।
ਅੱਛਾ ਜੀ।
ਜਦੋਂ ਓਕਲੈਂਡ ਆ ਗਈ, ਮੈਂ ਲੈਣ ਗਿਆ ਗੱਡੀ ਨੂੰ।
ਅੱਛਾ ਜੀ।
ਚਲ ਗਏ, ਉਹਨੇ ਕੱਪੜਾ ਪਾਇਆ ਸੀਗਾ, ਕੱਪੜਾ ਲਾਤਾ, ਸਾਰਾ ਕੁਝ ਕਰਕੇ ਮੈਂ ਕਿਹਾ ਲਓ ਜੀ ਫਿਰ ਗੱਡੀ ਦਿਓ ਪਈ ਚਲੀਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਾਹਰ ਮੀਂਹ ਪੈਣ ਲੱਗ ਪਿਆ।
ਅੱਛਾ ਜੀ।
ਉਹ ਕਹਿੰਦੇ ਜੀ ਗੱਡੀ ਅੱਜ ਨਹੀਂ ਤੁਹਾਨੂੰ ਦੇਣੀ।
ਅੱਛਾ ਜੀ।
ਮੈਂ ਕਿਹਾ ਗੱਡੀ ਮੇਰੀ ਆ ਤੇ ਮੈਂ ਹੁਣ ਲੈ ਕੇ ਜਾਣੀ ਆ।
ਅੱਛਾ ਜੀ।
ਕਹਿੰਦੇ ਜੀ ਨਵੀਂ ਗੱਡੀ ਆ ਤੇ ਅੱਜ ਨਹੀਂ, ਤੁਸੀਂ ਜਾਓ ਤੇ ਨੈਕਸਟ ਬੁੱਧਵਾਰ ਨੂੰ ਗੱਡੀ ਆਊਗੀ ਤੁਹਾਡੇ ਕੋਲ।
ਅੱਛਾ, ਗੱਡੀ ਦਿੱਤੀ ਨਹੀਂ, ਮੀਂਹ ਪੈਂਦੇ ਚ ਨਹੀਂ ਗੱਡੀ ਦਿੱਤੀ।
ਉਹਨੇ ਮੈਨੂੰ ਗੱਡੀ ਨਹੀਂ ਦਿੱਤੀ, ਵਾਪਸ ਮੈਨੂੰ ਬੈਕ ਘੱਲਤਾ।
ਓਏ ਹੋਏ।
ਸਿਰਫ ਕਹਿੰਦੇ ਮੀਂਹ ਪੈਂਦਾ ਆ, ਸ਼ੋਰੂਮ ਚੋਂ ਬਾਹਰ ਨਹੀਂ ਕੱਢਣੀ।
ਜਿੰਨਾ ਮੇਰੇ ਹਿਸਾਬ ਨਾਲ ਗੱਡੀਆਂ ਦਾ ਉੱਚਾ ਮਾਡਲ ਆ ਹਨਾ, ਵੀ ਜਿੱਦਾਂ ਇਹਦਾ ਟੌਰ ਆ, ਉੱਦਾਂ ਬੰਦੇ ਨੂੰ ਉੱਥੋਂ ਤੱਕ ਉਹ ਪਹੁੰਚਾਉਂਦੇ ਵੀ ਆ ਕਿ ਤੇਰੀ ਹੈਸੀਅਤ, ਮਤਲਬ ਤੂੰ ਕਿੱਦਾਂ ਇਹਦੇ ਨਾਲ ਵਿਚਰਦਾ, ਕਿੰਨਾ ਤੈਨੂੰ ਪਿਆਰ ਚਾਹੀਦਾ ਗੱਡੀਆਂ ਦੇ ਨਾਲ, ਉਹ ਵੀ ਚੈੱਕ ਕਰਦੇ ਆ।
ਹਾਂਜੀ ਹਾਂਜੀ। ਉਹ ਹੁੰਦਾ ਇਦਾਂ ਵੀ ਮਤਲਬ ਗੱਡੀ ਹੁਣ ਇੰਨੀ ਮਹਿੰਗੀ ਆ, ਹੁਣ ਤੁਸੀਂ ਕਿਤੇ ਛੋਟੀ ਜਿਹੀ ਗੈਰਜ ਵਿੱਚ ਲੈ ਜਾਓ ਜਾਂ ਤੁਸੀਂ ਕਿਤੇ ਐਵੇਂ ਗਲਤ ਪਾਸੇ ਪਾਰਕ ਕਰਕੇ, ਉਹ ਚੀਜ਼ਾਂ ਦੇਖਦੇ ਆ, ਮੈਟਰ ਦੇਖਦੇ ਵੀ ਬੰਦੇ।
ਅੱਛਾ ਜੀ। ਇਹ ਦੁਨੀਆ ਤੇ ਕਿੰਨੇ ਮਾਡਲ ਇਹ ਗੱਡੀਆਂ ਦੇ?
ਇਹ ਮਾਡਲ ਨਿਕਲਿਆ ਹੈਗਾ ਆਪਣੇ 2020 ਦੇ ਵਿੱਚ।
ਅੱਛਾ ਜੀ।
ਪਹਿਲਾਂ ਇਹ ਮਾਡਲ ਨਹੀਂ ਸੀਗਾ, ਇਹ ਤੋਂ ਛੋਟੇ ਮਾਡਲ ਸੀਗੇ ਜਿਹੜੇ ਕਾਰਾਂ ਵਾਲੇ ਆ।
ਅੱਛਾ ਜੀ।
ਇਹ 2020 ਦੇ ਵਿੱਚ ਪਹਿਲਾ ਮਾਡਲ ਆਇਆ ਇਹ।
ਓਕੇ ਜੀ ਵੀਰ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਮੇਰਾ ਹਾਂਜੀ
ਪੰਜਾਬੀਆਂ ਨੇ ਵੇਖੋ ਜੀ ਮੱਲਾਂ ਮਾਰੀਆਂ ਪਈਆਂ ਨੇ ਦੁਨੀਆ ਭਰ ਵਿੱਚ। ਇਹ NewZealand 'ਚ ਕਿੰਨੀਆਂ ਗੱਡੀਆਂ ਨੇ ਇਹਦੇ ਨਾਲ ਦੀਆਂ?
ਮੇਰੇ ਖਿਆਲ 4 ਜਾਂ 5 ਹੈਗੀਆਂ ਇਹਦੇ ਨਾਲ ਦੀਆਂ।
ਆਹ ਗੱਡੀਆਂ 4 ਜਾਂ 5 ਆ NewZealand 'ਚ, ਤੇ ਆਹ ਦੁਨੀਆ ਤੇ ਸਿਰਫ 10 ਆ, ਤੇ ਇੱਕ NewZealand ਹੈ ਜੀ, ਵੇਖ ਸਕਦੇ ਹੋ।
ਹੂੰ ਹੂੰ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਗੱਡੀਆਂ ਨੂੰ ਪਿਆਰ ਕਰਨ। ਵਾਹ ਜੀ
ਹੁਣ ਤਾਂ ਇਹਦੇ ਵਿੱਚ ਉਹ ਛਤਰੀ ਨਿਕਲਦੀ ਆ, ਪਰ ਜੇ ਇਹ ਰਿਕੁਐਸਟ ਕਰੂਗਾ ਤਾਂ ਇਹਦੇ ਵਿੱਚ ਆਪਾਂ ਰਫਲ ਵੀ ਪਾ ਦੇਵਾਂਗੇ।
ਵਾਹ ਵਾਹ। ਛਤਰੀ ਆ ਗਈ ਹੈ ਜੀ। ਅੱਛਾ, ਰਫਲ ਪੈ ਜਾਂਦੀ ਵਿੱਚ। ਅੱਛਾ ਜੀ, ਰਫਲ ਹੀ ਪਾਓ, ਸਿੰਘ ਰਫਲਾਂ ਵਾਲੇ ਹੀ ਨੇ ਹਨਾ ਪੰਜਾਬੀ ਜਿਹੜੇ ਆ, ਇਹ ਰਫਲਾਂ ਦੇ ਸ਼ੌਕੀਨ ਆ, ਤੇ ਰਫਲ ਵੀ ਤੁਸੀਂ ਪਾ ਸਕਦੇ ਹੋ।
ਹਾਂ ਹਾਂ ਹਾਂ।
ਬਹੁਤ ਸੋਹਣੀ ਆ ਜੀ, ਬਹੁਤ ਸੋਹਣਾ ਮਾਡਲ ਆ, ਤੇ ਵੀਰ ਜੀ ਦੀ ਮਿਹਨਤ ਨੇ ਰੰਗ ਭਾਗ ਲਾਏ ਆ ਹਨਾ, ਕਿਉਂਕਿ ਪੰਜਾਬੀ ਜਿਹੜੇ ਆ ਛਾਏ ਪਏ ਆ ਦੁਨੀਆ ਤੇ।
ਹੂੰ ਹੂੰ ਹੂੰ।
ਤੇ ਭਾਜੀ ਨੂੰ ਮੈਨੂੰ ਲੱਗਦਾ ਗੱਡੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੇ ਜਿਹੜੀ
ਗੱਡੀਆਂ ਦਾ ਜੀ ਸੀਗਾ ਹਾਂਜੀ, ਪਹਿਲਾਂ ਜਦੋਂ ਅਸੀਂ ਇੰਗਲੈਂਡ ਤੋਂ ਆਏ ਹਾਂ ਉੱਧਰੋਂ, ਤੇ ਇੰਗਲੈਂਡ ਦੀਆਂ ਗੱਡੀਆਂ ਦਾ ਜਿੱਦਾਂ ਮੈਨੂੰ ਜ਼ਿਆਦਾ ਸ਼ੌਕ ਆ, ਤੇ ਜਿੱਦਾਂ ਰੇਂਜ ਰੋਵਰ ਤੋਂ ਅਸੀਂ ਸਟਾਰਟ ਕੀਤੀਆਂ ਸੀਗੀਆਂ।
ਅੱਛਾ ਜੀ। ਅੱਛਾ ਜੀ। ਇੱਥੇ ਮਤਲਬ ਬੰਦਾ ਵਧੀਆ ਟੌਪ ਦਾ ਬੀਚ ਤੇ ਘਰ ਲੈ ਸਕਦਾ ਜਿੰਨੇ ਦੀ ਤੁਸੀਂ ਆਹ ਗੱਡੀ ਲਈ ਆ, ਮੈਨੂੰ ਲੱਗਦਾ ਹਨਾ।
ਹਾਂਜੀ, ਹਾਂ ਹਾਂ
ਰਿਮ ਵੇਖ ਸਕਦੇ ਹੋ। ਆਹਾ, ਬਾ ਕਮਾਲ ਹੈ ਗੱਡੀ, ਬਹੁਤ ਸੋਹਣੀ ਹੈ ਵੀਰ ਜੀ।
ਹਾਂ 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 ਹਾਂਜੀ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਦੱਸਿਓ ਕਿੱਦਾਂ ਦੀ ਲੱਗੀ ਆ ਗੱਡੀਆਂ ਤੁਹਾਨੂੰ।
ਹੂੰ।
ਹੋਰ ਅੱਜ ਹਨੇਰੀ ਲਿਆਤੀ ਪੱਗਾਂ। ਹਾਂਜੀ, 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 50-60 ਵੱਜੀਆਂ ਜੀ ਸਾਰੇ ਜਾਣੇ। ਸਰਬਾਲਾ ਦੇ ਵਿਆਹ ਵਾਲਾ ਵੀਰ ਮਗਰ ਬੈਠੇ ਆ। ਕਿੱਦਾਂ ਭਾਜੀ? ਵਧੀਆ ਭਾਜੀ। ਕਿੱਦਾਂ ਫੀਲਿੰਗ ਆਉਂਦੀ ਗੱਡੀ 'ਚ ਬਹਿ ਕੇ? ਪੂਰੇ ਮਹਾਰਾਜੇ ਲੱਗਣ ਡਏ ਹੋ। ਹੈਂ? ਇਹ ਗੱਡੀ ਤੁਸੀਂ ਬਾਹਰੋਂ ਸਾਰੀ ਵੇਖ ਚੁੱਕੇ ਹੋ ਤੇ ਅੰਦਰੋਂ ਵੀ ਤੁਸੀਂ ਵੇਖੋ ਵੀ ਗੱਡੀ ਦੇ ਕਿੰਨੇ ਸੋਹਣੇ ਫੀਚਰ। ਮੈਂ ਤੇ ਪਹਿਲੀ ਵਾਰੀ ਬੈਠਾ ਜੀ ਜ਼ਿੰਦਗੀ 'ਚ, ਮੇਰਾ ਸੁਪਨਾ ਸੀ ਕਿ ਮੈਂ ਇਹ ਗੱਡੀ ਜ਼ਰੂਰ ਚਲਾਵਾਂਗਾ ਤੇ ਵੀਰ ਜੀ ਨੇ ਮੈਨੂੰ ਕਿਹਾ ਕਿ ਨਹੀਂ ਗੁਰਜੀਤ, ਤੂੰ ਗੱਡੀ ਚਲਾਏਂਗਾ, ਤੇ ਮੈਨੂੰ ਅੱਜ ਹੀ ਮੌਕਾ ਮਿਲ ਗਿਆ ਆ ਤੇ ਮੈਨੂੰ ਬੜੀ ਵਧੀਆ ਫੀਲ ਆ ਰਿਹਾ ਕਿ ਮੈਂ ਅੱਜ ਗੱਡੀ ਏਡੀ ਵੱਡੀ ਚਲਾ ਰਿਹਾ ਹਨਾ, ਤੇ ਅੰਦਰੋਂ ਵੀ ਬਹੁਤ ਸੋਹਣੀ ਆ। ਤੇ ਇਹ NewZealand ਦੇ ਵਿੱਚ ਸਿਰਫ ਗੱਡੀਆਂ ਜਿਹੜੀਆਂ ਨੇ, ਇਹ 10 ਕੁ ਗੱਡੀਆਂ ਨੇ ਟੋਟਲ, ਠੀਕ ਹੈ ਜੀ। ਤੇ ਜੇ ਤੁਸੀਂ ਗੱਡੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਥੱਲੇ ਦਿੱਤਾ ਆ। ਆਪਾਂ ਟੀ ਪੁੱਕੀ ਦੀ ਸੜਕਾਂ 'ਚ, ਸਾਹਮਣੇ ਕੀਵੀ ਵੇਖ ਸਕਦੇ ਹੋ, ਕੀਵੀ ਦਾ ਬੋਰਡ ਲੱਗਾ ਆ। ਟੀ ਪੁੱਕੀ ਦੀ ਸੜਕਾਂ 'ਚ ਗੱਡੀ ਚਲਾਉਣ ਡਏ ਆ, ਭਾਜੀ ਹੁਣੀ ਟਰੰਗੇ ਤੋਂ ਆ। ਤੇ ਜਰੂਰ ਤੁਸੀਂ ਵਿਆਹ ਸ਼ਾਦੀ ਤੇ ਮਹਾਰਾਜਿਆਂ ਵਾਲੀ ਫੀਲਿੰਗ ਲਓ, ਇਹ ਗੱਡੀ ਚਲਾ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you ਭਾਜੀ।